ਕੀ ਵਾਰਦਾਤ ਹੋਈ ਹੈ ਤੁਸੀਂ ਮੌਕੇ ਤੇ ਪਹੁੰਚੇ ਹੋ ਡੀਐਸਪੀ ਹੀਨਾ ਵੀ ਪਹੁੰਚੇ ਨੇ ਇੱਥੇ ਐਕਚੁਅਲ ਚ ਹੋਇਆ ਕੀ ਹੈ ਕੁਝ ਫਾਇਰਿੰਗ ਦੀ ਖਬਰ ਆ ਸਾਹਮਣੇ ਆਈ ਸੀ ਕਹਿੰਦੇ ਫਾਇਰਿੰਗ ਹੋਈ ਹੈ ਇੱਥੇ ਥਾਣਾ ਸਦਰ ਦੇ ਵਿੱਚ ਘਟਨਾ ਹੋਈ ਸੀ ਲੁੱਟ ਦੀ ਇਹਦੇ ਇਸ ਵਾਰੀ ਕੰਟਰੋਲ ਰੂਮ ਤੇ ਤਾਲਾ ਹੀ ਸੀ ਜੇ ਤੇ ਮੈਂ ਡੀਐਸਪੀ ਡੀ ਡੀਐਸਪੀ ਸਦਰ ਬਠਿੰਡਾ ਮੈਡਮ ਹੀਨਾ ਜੀ ਵੀ ਆ ਗਏ ਸੀਗੇ ਪੋਰ ਟੀਮਾਂ ਵੀ ਸਾਡੀ ਸੀਜ ਦੀਆਂ ਗਈਆਂ ਮੌਕੇ ਤੇ ਜਿਸ ਬੰਦੇ ਨਾਲ ਖੂਹ ਹੋਈ ਹੈ ਤਿਲਜਿੰਦਰ ਸਿੰਘ ਜੋ ਲੈਸ ਯੂ ਬੰਪ ਤੇ ਲੱਗੇ ਉਹ ਵੀ ਸਾਨੂੰ ਮਿਲ ਗਿਆ ਪੰਜ ਬੰਦੇ ਸੀਗੇ ਜੋ ਹੁਣ ਤੱਕ ਦੀ ਤਫ਼ਤੀਸ਼ ਸਪਸ਼ਟ ਹੋਇਆ ਵਾ ਦੋ ਇੱਕ ਗਰੁੱਪ ਚ ਖੜੇ ਸੀ ਤਿੰਨ ਇੱਕ ਗਰੁੱਪ ਚ ਖੜੇ ਸੀਗੇ ਇਹਦੇ ਕੋਲ ਇੱਕ ਕੈਸ਼ ਵਾਲਾ ਬੈਂਕ ਸੀਗਾ ਜਿੱਚੇ ਇੱਕ ਲਗਭਗ 5 ਲੱਖ ਰੁਪਈਆ ਕਹਿ ਰਿਆ ਸੀਗਾ ਲੁੱਟ ਕੇ ਲੈ ਗਏ ਜਿਹੜੇ ਦੋਸਿਆਂ ਕੋਲ ਇੱਕ ਲੋਹਾ ਪਾਈਪ ਰਾੜ ਸੀਗਾ ਤੇ ਇੱਕ ਕਣ ਕਹਿ ਰਿਆ ਇਹ ਜਿਹੜਾ ਇਹ ਤੇ ਮਾਰਿਆ ਤੇ ਮੋਟਰਸਾਈਕਲ ਦਾ ਫਰੰਟ ਵਾਲਾ ਜਿਹੜਾ ਹੁੰਦਾ ਸ਼ੀਸ਼ਾ ਟੁੱਟਿਆ ਵਾ ਫੈਰਿੰਗ ਵਾਲੀ ਕੋਈ ਘਟਨਾ ਨਹੀਂ ਹੋਈ ਹੈ ਤਰਜਿੰਦਰ ਸਿੰਘ ਮਦਈ ਸਾਡਾ ਮੌਕੇ ਤੇ ਖੜਾ ਤੇ ਹੋਰ ਵੀ ਜਿਹੜੇ ਨੇੜੇ-ਤੇੜੇ ਖੇਤਾਂ 'ਚ ਕੰਮ ਕਰਨ ਵਾਲੇ ਆ ਉਹ ਵੀ ਸਾਡੇ ਖੜੇ ਕੋਈ ਗੋਲੀ ਗਾਲੀ ਗਾਲੀ ਕੋਈ ਨਹੀਂ ਕੋਈ ਗ ਕਰਦੇ ਹੋ ਕਾਹ ਤੱਕ ਪੇਸ ਜੀ ਇਹਨੂੰ ਅਸੀਂ ਜਲਦੀ ਕਰ ਲਾਂਗੇ ਡ੍ਰੈਸ ਜਿੰਨੀ ਜਲਦੀ ਹੋ ਸਕੇ ਉਦੋਂ ਜਲਦੀ ਜਲਦੀ ਕਰ ਲਾਂਗੇ ਇੱਕ ਬੰਦੀ ਵਟਸਐਪ ਬਾਰ ਦਾ ਉਸ ਨੂੰ ਅੰਜਾਮ ਦੇ ਨਾਲ ਹੁਣ ਤੱਕ ਦੀ ਤਫਤੀਸ਼ ਚ ਪੰਜ ਬੰਦੇ ਆਏ ਜੀ ਪੰਜ ਬੰਦੇ ਆਏ ਨੇ ਤੇ ਉਹ ਅਸੀਂ ਕਲੀਅਰ ਕਰ ਲਾਂਗੇ ਜਲਦੀ ਕਿੰਨਾ ਮਾਉਂਟ ਤੇ ਕਿੱਥੇ ਲੈ ਕੇ ਜਾ ਰਹੀ ਸਰ ਇਹ 5 ਲੱਖ ਰੁਪਇਆ ਸੀਗਾ ਦੋ ਬਟਰੋਲ ਪੰਪ ਨੇ ਇੱਕ ਪੰਪ ਤੇ ਦੂਜੇ ਪੰਪ ਤੇ ਜਾ ਰਿਹਾ ਸੀਗਾ ਫਟਕਣ ਤੋਂ ਪਹਿਲੇ ਇਹ ਵਰਦਤ ਹੋਈ